ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਪਰਦਾ ਤੇ ਰੌਸ਼ਨੀ ਭਾਗ 18। ਗੁਰਕਿਰਪਾਲ ਸਿੰਘ ਕੋਲ ਜਿਹੜੀ 10 ਕੁਮਾ ਜ਼ੱਦੀ ਜ਼ਮੀਨ ਸੀ, ਉਸ ਨੂੰ ਨਹਿਰ ਦਾ ਪਾਣੀ ਲੱਗਦਾ ਤਾਂ ਸੀ, ਪਰ ਨਹੀਂ ਵਰਗਾ। ਇਹ ਜ਼ਮੀਨ ਮੋਗੇ ਦੀ ਟੇਲ ਉੱਤੇ ਸੀ। ਪਾਣੀ ਪਹੁੰਚਦਾ ਸੁਸਤ ਪੈ ਜਾਂਦਾ। ਐਨੀ ਮਾਰ ਨਹੀਂ ਸੀ ਕਰਦਾ ਕਿ ਕਿਆਰਾ ਛੇਤੀ ਦੇ ਕੇ ਭਰ ਜਾਵੇ। ਅੱਧੇ ਘੰਟੇ ਵਿੱਚ ਮਸਾਂ ਇੱਕ ਕਿਆਰਾ ਭਰਦਾ, ਐਨੇ ਨੂੰ ਵਾਰੀ ਮੁੱਕ ਜਾਂਦੀ। ਇਸੇ ਕਰਕੇ ਜ਼ਮੀਨ ਬਹੁਤ ਘੱਟ ਠੇਕੇ ਉੱਤੇ ਚੜ੍ਹਦੀ। ਦੀਵਾਲੀ ਤੋਂ 10-15 ਦਿਨ ਪਿੱਛੋਂ ਉਸਨੇ ਜ਼ਮੀਨ ਵਿੱਚ ਬੋਰ ਕਰਵਾ ਦਿੱਤਾ। ਸਾਉਣੀ ਬੀਜਣ ਤੋਂ ਪਹਿਲਾਂ ਪਹਿਲਾਂ 5 ਪਾਵਰ ਦਾ ਇੰਜਣ ਲੈ ਲੈਣ ਦੀ ਪੱਕੀ ਸਲਾਹ ਬਣਾ ਲਈ। ਆਉਂਦੀ ਸਾਉਣੀ ਤੋਂ ਉਸਨੇ ਆਪ ਵਾਹੀ ਕਰਵਾਉਣੀ ਸ਼ੁਰੂ ਕਰ ਦੇਣੀ ਸੀ। ਐਤਕੀ ਫੱਗਣ ਚੇਤ ਤੀਕ ਬੋਰ ਵਰਤਣ ਲਈ ਠੇਕੇ ਵਾਲੇ ਜੱਟ ਤੋਂ, ਜਿਸ ਕੋਲ ਇੰਜਣ ਪੱਖਾ ਆਪਣਾ ਹੈਗਾ ਸੀ, 200 ਰੁਪਇਆ ਉਸਨੇ ਹੋਰ ਲੈਣਾ ਕਰ ਲਿਆ। ਡੇਰੇ ਵਾਲੀ 20 ਕੁਮਾ ਜ਼ਮੀਨ ਨਹਿਰ ਕੋਲ ਸੀ। ਸੂਆ ਜਿਹੜਾ ਨਹਿਰ ਵਿੱਚੋਂ ਨਿਕਲਦਾ ਸੀ, ਉਹ ਜ਼ਮੀਨ ਦੀ ਲੰਮੀ ਬਾਹੀ ਦੇ ਨਾਲ ਨਾਲ ਜਾਂਦਾ ਸੀ। ਸੋ ਇਸ ਜ਼ਮੀਨ ਵਿੱਚ ਪਾਣੀ ਮਾਰੋ ਮਾਰ ਪੈਂਦਾ। ਅੱਧੇ ਅੱਧੇ ਵਿੱਘੇ ਦੇ ਕਿਆਰੇ ਮਿੰਟਾਂ ਵਿੱਚ ਭਰ ਜਾਂਦੇ। ਇਸ ਮੋਗੇ ਦਾ ਚੱਕ ਵੀ ਥੋੜ੍ਹਾ ਸੀ, ਵਾਰੀ ਆਈ ਹੀ ਰਹਿੰਦੀ। ਇਹ ਜ਼ਮੀਨ ਉਂਝ ਨਰੋਈ ਬੜੀ ਸੀ। ਕਈ ਵਾਰ ਲੋਕ ਗੱਲਾਂ ਛੇੜ ਲੈਂਦੇ। ਥੁੱਕ ਲੱਕ 'ਚ ਝੋਟੇ ਦੇ ਸਿਰ ਵਰਗੀ 20 ਕੁਮਾ ਡੁੱਕ ਲਈ ਕੁੰਡਾ ਸੀ ਉਹਨੇ। 20 ਕੁਮਾ ਤਹਿਸੀਲਦਾਰ ਵਾਲੀ ਜਿਹੜੀ ਉਸਨੇ ਆਪ ਖਰੀਦੀ ਸੀ, ਉਸ ਵਿੱਚ ਪਾਣੀ ਦੀ ਕੁਝ ਕਮੀ ਸੀ। ਸੋਚਿਆ ਕਿ ਉਸ ਵਿੱਚ ਬੋਰ ਉਹ ਅਗਲੇ ਸਾਲ ਕਰਵਾ ਲਵੇਗਾ। ਟਰੈਕਟਰ ਬਾਰੇ ਉਹ ਸੋਚ ਰਿਹਾ ਸੀ ਕਿ ਕਦੋਂ ਲਿਆ ਜਾਵੇ। ਲੀਲੂ ਤਾਂ ਉਸਨੂੰ ਸਲਾਹ ਦਿੰਦਾ ਸੀ, ਹੁਣੇ ਲਿਆਓ ਸਰਦਾਰ ਜੀ ਲੁਧਿਆਣਿਓਂ। ਪਰ ਉਸਦੀ ਅਜੇ ਸਲਾਹ ਨਹੀਂ ਸੀ। ਹੁਣੇ ਟਰੈਕਟਰ ਖਰੀਦ ਕੇ ਕੀ ਕਰਨਾ ਹੈ, ਵਾਹੀ ਦਾ ਕੰਮ ਸ਼ੁਰੂ ਤਾਂ ਹੋ ਲਵੇ। ਹੌਲੀ ਹੌਲੀ ਸਾਲ ਦੋ ਸਾਲ ਵਿੱਚ ਖਰੀਦ ਲਿਆ ਜਾਵੇਗਾ ਟਰੈਕਟਰ ਵੀ। ਅਜੇ ਤਾਂ ਬਲਦਾਂ ਦੀ ਇੱਕ ਜੋੜੀ ਨਾਲ ਹੀ ਸਰ ਸਕਦਾ ਹੈ। ਪਿੰਡ ਵਿੱਚ 20 ਟਰੈਕਟਰ ਹਨ, ਲੋੜ ਪਈ ਤਾਂ ਅਜੇ ਤਾਂ ਮੰਗ ਲਿਆ ਕਰਾਂਗੇ ਕਿਸੇ ਦਾ। ਉਸਨੇ ਲੀਲੂ ਨਾਲ ਪੱਕੀ ਗੱਲ ਕਰ ਲਈ ਕਿ ਉਹ ਦੋਵੇਂ ਐਤਕੀ ਧਨੌਲੇ ਜਾਂ ਰਾਜਪੁਰੇ ਤੋਂ ਮੰਡੀ ਤੇ ਜਾ ਕੇ ਦੋ ਨਗੌਰੀ ਬਲਦ ਖਰੀਦ ਲਿਆਉਣਗੇ। ਦਸੰਬਰ ਦੇ ਸ਼ੁਰੂ ਦੇ ਦਿਨ ਸਨ। ਕੜਾਕੇ ਦੀ ਸਰਦੀ ਪੈਣ ਲੱਗ ਪਈ। ਇੱਕ ਸ਼ਾਮ ਤੀਵੀਂ ਪੁਰਸ਼ ਕੋਠੇ ਉੱਤੇ ਚੁਬਾਰੇ ਮੂਹਰੇ ਧੁੱਪ ਸੇਕ ਰਹੇ ਸਨ। ਮੰਜੇ ਉੱਤੇ ਪਿਆ ਗੁਰਕਿਰਪਾਲ ਸਿੰਘ ਸਿਰ ਦੀ ਕਰ ਖੁਰਕ ਰਿਹਾ ਸੀ। ਮੰਜੇ ਦੀ ਬਾਹੀ ਕੋਲ ਭੁੰਜੇ ਬੋਰੇ ਉੱਤੇ ਕੁਲਵੰਤ ਕੌਰ ਬੈਠੀ ਸੀ ਤੇ ਆਪਣੀਆਂ ਅੱਡੀਆਂ ਦੀਆਂ ਬਿਆਈਆਂ ਵਿੱਚ ਵੈਸਲੀਨ ਭਰ ਰਹੀ ਸੀ। ਗੁਰਕਿਰਪਾਲ ਸਿੰਘ ਨੇ ਮੋਟੇ ਗਰਮ ਕੱਪੜੇ ਦੀ ਜਾਕਟ ਪਾਈ ਹੋਈ ਸੀ। ਕੁਲਵੰਤ ਕੌਰ ਨੇ ਚਿੱਟੀ ਪਸ਼ਮ ਦੀ ਕੋਟੀ, ਜਿਹੜੀ ਅਜੀਤ ਨੇ ਪਿਛਲੇ ਸਿਆਲਾਂ ਵਿੱਚ ਹੀ ਉਸ ਨੂੰ ਬੁਣ ਕੇ ਦਿੱਤੀ ਸੀ, ਸੰਤੀ ਉਹਨਾਂ ਦੀ ਰੋਟੀ ਪਕਾਉਂਦੀ ਹੁੰਦੀ। ਉਹ ਹੁਣ ਘਰ ਨਹੀਂ ਸੀ। ਉਹ ਤਾਂ ਦੋ ਵੇਲੇ ਰੋਟੀ ਪਕਾਉਂਦੀ, ਭਾਂਡੇ ਮਾਂਜਦੀ ਤੇ ਫਿਰ ਆਪਣੇ ਘਰ ਨੂੰ ਚਲੀ ਜਾਂਦੀ। ਕਦੇ-ਕਦੇ ਉਹ ਪਿਛਲੇ ਪਹਿਰ ਦੀ ਚਾਹ ਬਣਾਉਣ ਵੀ ਆ ਜਾਂਦੀ, ਨਹੀਂ ਤਾਂ ਚਾਹ ਕੁਲਵੰਤ ਕੌਰ ਆਪ ਬਣਾ ਲੈਂਦੀ ਸੀ। ਮੱਝਾਂ ਦਾ ਪਾਲੀ ਝਿਉਰਾਂ ਦਾ ਮੁੰਡਾ ਸੀ। ਆਥਣ ਉੱਗਣ ਉਹ ਧਾਰਾਂ ਵੀ ਕੱਢ ਜਾਂਦਾ, ਦੁੱਧ ਵੀ ਰਿੜਕ ਜਾਂਦਾ। ਖਾਸਾ ਚੋਬਰ ਸੀ। ਘਰ ਵਿੱਚ ਹੁਣ ਹੋਰ ਕੋਈ ਨਹੀਂ ਸੀ। ਚੁਬਾਰੇ ਮੂਹਰੇ ਧੁੱਪ ਸੇਕ ਰਹੇ ਤੀਵੀਂ ਪੁਰਸ਼ ਅੱਜ ਕੋਈ ਭੇਤ ਭਰੀ ਗੱਲ ਕਰ ਰਹੇ ਸਨ। ਮੁੰਡਾ ਆਖਰ ਨੂੰ ਤਾਂ ਮੁਸਲੀ ਦੇ ਪੇਟੋਂ ਹੀ ਹੋਇਆ ਨਾ। ਜੇ ਮੁੰਡੇ ਨੂੰ ਇਸ ਗੱਲ ਦੀ ਸੋਹ ਹੋ ਗਈ ਤਾਂ ਆਪਾਂ ਉਹਦੇ ਕੀ ਲੱਗਦੇ ਹਾਂ? ਤੁਸੀਂ ਤਾਂ ਕਦੇ-ਕਦੇ ਕਮਲੀਆਂ ਗੱਲਾਂ ਕਰਨ ਲੱਗ ਪੈਂਦੇ ਹੋ। ਸੋਹ ਭਲਾ ਕਿੱਥੋਂ ਹੋ ਜੂ? ਕੌਣ ਕਰ ਦੂ ਸੋਹ? 100 ਕੋਹੀਂ ਦੂਰ ਗਈ ਹੁਣ ਤਾਂ ਗੱਲ। ਹੁਣ ਤਾਂ ਪਾਕੇ ਪੈ ਗਈ। ਆਖਰ ਨੂੰ ਹੈ ਤਾਂ ਤੁਹਾਡੀ ਬਿੰਦ, ਪੇਟ ਭਾਵੇਂ ਕਿਸੇ ਦਾ ਹੋਵੇ। ਤੁਸੀਂ ਵਹਿਮ ਨਾ ਕਰਿਆ ਕਰੋ ਐਵੇਂ। ਗੱਲ ਤਾਂ ਤੇਰੀ ਠੀਕ ਹੈ, ਪਰ ਕੋਈ ਸ਼ਰੀਕ ਡੁੰਡਕਾ ਖੜ੍ਹਾ ਨਾ ਕਰ ਦੇ। ਐਡੀ ਵੱਡੀ ਜਾਇਦਾਦ ਆਪਣੇ ਅੱਖਾਂ ਮੀਚਣ ਪਿੱਛੋਂ ਐਵੇਂ ਨਾ ਚਲੀ ਜਾਵੇ। ਕੁਛ ਨਹੀਂ ਹੁੰਦਾ, ਮੇਰੀ ਇੱਕ ਸਲਾਹ ਹੈ। ਕੀ? ਕਿਉਂ ਨਾ ਮੈਂ ਜਿਉਂਦਾ ਜਿਉਂਦਾ ਪਾਲ ਦੇ ਨਾਂ ਸਾਰੀ ਜ਼ਮੀਨ ਲਵਾ ਦਿਆਂ? ਫੇਰ ਤਾਂ ਕਿਸੇ ਦਾ ਕੋਈ ਉਜ਼ਰ ਨਹੀਂ। ਇਹ ਠੀਕ ਹੈ, ਗੱਲ ਇਹ ਬਣਾ ਲੈਂਦੇ ਹਾਂ ਬਈ ਪਾਲ ਦੇ ਨਾਂ ਜ਼ਮੀਨ ਇਸ ਕਰਕੇ ਲਵਾਈ ਹੈ, ਕਿਤੇ ਜੀਤਾਂ ਦੇ ਸਹੁਰੇ ਕੁੜੀ ਦਾ ਹਿੱਸਾ ਨਾ ਮੰਗ ਲੈਣ। ਲਾਲਚ ਕਿਸੇ ਨੇ ਤਿਆਗਿਆ, ਕਿਸੇ ਦੀ ਨੀਤ ਵਿਗੜਦੀ ਦਾ ਕੋਈ ਪਤਾ ਨਹੀਂ ਲੱਗਦਾ। ਕਾਨੂੰਨ ਮੂਹਰੇ ਕੋਈ ਜ਼ੋਰ ਚੱਲਦਾ। ਇਹ ਗੱਲ ਕੁਲਵੰਤ ਕੌਰ ਨੇ ਮਨ ਗੋਡਰ ਗਈ। ਉਸ ਦੇ ਅੰਦਰ ਚਾਅ ਤੇ ਹੌਸਲੇ ਦੀ ਇੱਕ ਲਹਿਰ ਉੱਠੀ। ਉਹ ਕਹਿੰਦੀ, ਐਤਕੀ ਦਸੰਬਰ ਦੀਆਂ ਛੁੱਟੀਆਂ 'ਚ ਪਾਲ ਨੂੰ ਇੱਥੇ ਸੱਦ ਕੇ ਇਹ ਕੰਮ ਤਾਂ ਕਰਵਾ ਹੀ ਦਿਓ ਸਰਦਾਰ ਜੀ। ਭਾਗ 19। ਦੀਵਾਲੀ ਤੋਂ ਤੀਜੇ ਦਿਨ ਅਜੀਤ ਤੇ ਗੰਗੋ ਜਦ ਪਟਿਆਲੇ ਪਹੁੰਚੀਆਂ ਤਾਂ ਕਾਫੀ ਰਾਤ ਤੱਕ ਉਹ ਹਰਪਾਲ ਨੂੰ ਉਡੀਕਦੀਆਂ ਰਹੀਆਂ, ਪਰ ਉਹ ਘਰ ਨਹੀਂ ਆਇਆ। ਤੜਕੇ ਅਜੀਤ ਉੱਠੀ, ਤਿਆਰ ਹੋਈ ਤੇ ਕਾਲਜ ਚਲੀ ਗਈ। ਹਰਪਾਲ ਕਾਲਜ ਵੀ ਨਾ ਆਇਆ, ਦਵਿੰਦਰ ਆਇਆ ਸੀ। ਦਵਿੰਦਰ ਨੂੰ ਲੈ ਕੇ ਉਹ ਟੱਕ ਸ਼ਾਪ ਤੇ ਆ ਬੈਠੀ। ਦਵਿੰਦਰ ਨੇ ਚਾਹ ਦਾ ਹਾਫ ਸੈੱਟ ਮੰਗਵਾਇਆ, ਦੋਵੇਂ ਚਾਹ ਪੀਂਦੇ ਰਹੇ। ਅਜੀਤ ਨੂੰ ਮਹਿਸੂਸ ਹੋ ਗਿਆ ਸੀ ਜਿਵੇਂ ਅੱਜ ਉਹ ਅਜੀਤ ਵੱਲ ਸਵਾਰ ਕੇ ਨਹੀਂ ਝਾਕ ਰਿਹਾ। ਅਸਲ ਵਿੱਚ ਦੋਵੇਂ ਹੀ ਕੁਝ ਗੁਆਚੇ ਜਿਹੇ ਸਨ। ਦੋਵਾਂ ਦੀਆਂ ਅੱਖਾਂ ਵਿੱਚ ਉਦਾਸੀ ਸੀ। ਅਜੀਤ ਨੂੰ ਤਾਂ ਪਤਾ ਸੀ, ਦਵਿੰਦਰ ਨੇ ਵੀ ਪਿਛਲੇ 4 ਦਿਨਾਂ ਵਿੱਚ ਹਰਪਾਲ ਦੀ ਦੁਰਦਸ਼ਾ ਦੇਖ ਲਈ ਸੀ। ਗੱਲਾਂ ਵਿੱਚ ਅਜੀਤ ਨੇ ਪੁੱਛਿਆ, ਪਾਲੀ ਨਹੀਂ ਆਇਆ? ਉਹ ਕੁਛ ਢਿੱਲਾ ਜਿਹਾ ਸੀ, ਆਇਆ ਨਹੀਂ, ਘਰੇ ਹੀ ਪਿਆ ਰਜਾਈ ਲਈ। ਰਾਤ ਕਿਉਂ ਨਹੀਂ ਆਇਆ ਘਰ? ਕੀ ਪਤਾ ਸੀ ਉਹਨੂੰ ਤੁਹਾਡੇ ਆਉਣ ਦਾ? ਪਤਾ ਸੀ ਵੀ ਅਸੀਂ ਦੀਵਾਲੀ ਤੋਂ ਤੀਜੇ ਦਿਨ ਮੁੜ ਆਉਣਾ। ਦਵਿੰਦਰ ਚੁੱਪ ਰਿਹਾ। ਟੱਕ ਸ਼ਾਪ ਤੋਂ ਉੱਠ ਕੇ ਉਹ ਲਾਇਬ੍ਰੇਰੀ ਵੱਲ ਤੁਰੇ ਜਾ ਰਹੇ ਸਨ। ਅਜੀਤ ਸੋਚਾਂ ਵਿੱਚ ਪਤਾ ਨਹੀਂ ਕਿੱਥੇ ਪਹੁੰਚ ਗਈ ਸੀ।
ਉਹ ਹੁਣ ਕੋਈ ਵੀ ਗੱਲ ਨਹੀਂ ਸੀ ਕਰ ਰਹੀ। ਦਵਿੰਦਰ ਦੇ ਕੰਨਾਂ ਵਿੱਚ ਬੇਮਲੂਮੀ ਜਿਹੀ ਆਵਾਜ਼ ਪਈ, "ਅੱਜ ਸਾਂਝੀ ਬਿੱਲੀ ਕਿੱਥੇ ਐ? ਭਿੱਜ ਗਈ ਹੋਣੀ ਐ ਵਿਚਾਰੀ। ਵਿੰਦਰ ਨੂੰ ਤਾਂ ਮੌਜ ਐ ਅੱਜ ਫਿਰ, ਲਈ ਫਿਰਦਾ ਐ ਤੂਤ ਦੀ ਛਟੀ, ਦੂਰੀ ਕਰੀ। ਪਾਲ ਕਿਹੜਾ ਟੋਕਦਾ ਇਹਨੂੰ?" ਗੱਲਾਂ ਕਰਨ ਵਾਲੇ ਦੋਵੇਂ ਮੁੰਡੇ ਫਿਰ ਹੋ-ਹੋ ਕਰਕੇ ਉੱਚੀ ਹੱਸ ਪਏ। ਦਵਿੰਦਰ ਉਹਨਾਂ ਵੱਲ ਗਹਿਰੀ ਨਜ਼ਰ ਕਰਕੇ ਝਾਕਿਆ ਤਾਂ ਉਹਨਾਂ ਮੁੰਡਿਆਂ ਨੇ ਪਿੱਠਾਂ ਭੁਵਾ ਲਈਆਂ। ਕਾਲਜੋਂ ਘਰ ਆਉਣ ਲੱਗੀ ਅਜੀਤ ਨੇ ਦਵਿੰਦਰ ਨੂੰ ਆਖਿਆ ਕਿ ਉਹ ਜਾਣਸਾਰ ਹਰਪਾਲ ਨੂੰ ਘਰ ਭੇਜ ਦੇਵੇ। ਆਥਣ ਹੋ ਗਿਆ ਸੀ। ਅਜੀਤ ਉਡੀਕ-ਉਡੀਕ ਥੱਕ ਚੁੱਕੀ ਸੀ। ਹਰਪਾਲ ਅਜੇ ਵੀ ਨਹੀਂ ਸੀ ਆਇਆ। ਉਸਨੇ ਆਪਣਾ ਸਾਈਕਲ ਚੁੱਕਿਆ ਤੇ ਦਵਿੰਦਰ ਦੇ ਘਰ ਪਹੁੰਚ ਗਈ। ਦਵਿੰਦਰ ਦਾ ਘਰ ਸੰਤ ਨਗਰ ਵਿੱਚ ਸੀ। ਦਵਿੰਦਰ ਦੇ ਬੇਜੀ ਘਰ ਨਹੀਂ ਸਨ ਤੇ ਨਾ ਹੀ ਬਾਪੂ ਜੀ। ਉਹ ਭਦੌੜ ਨੂੰ ਗਏ ਹੋਏ ਸਨ। ਉੱਥੇ ਉਹਨਾਂ ਦੀ ਇੱਕ ਰਿਸ਼ਤੇਦਾਰੀ ਵਿੱਚ ਵਿਆਹ ਸੀ। ਦਵਿੰਦਰ ਸ਼ਾਇਦ ਹਰਪਾਲ ਕਰਕੇ ਨਹੀਂ ਸੀ ਗਿਆ। ਇੱਕ ਕਮਰੇ ਵਿੱਚ ਲਾਈਟ ਬਲ ਰਹੀ ਸੀ। ਉਹ ਸਿੱਧੀ ਹੀ ਉਸ ਕਮਰੇ ਵਿੱਚ ਚਲੀ ਗਈ। ਦਵਿੰਦਰ ਆਰਾਮ ਕੁਰਸੀ ਉੱਤੇ ਬੈਠਾ ਫੈਮਿਨਾ ਦੇ ਵਰਕੇ ਉਲਟਾ ਰਿਹਾ ਸੀ। ਨਾਈਟ ਸੂਟ ਉੱਤੋਂ ਦੀ ਉਸਨੇ ਸਵੈਟਰ ਪਾਇਆ ਹੋਇਆ ਸੀ। ਹਰਪਾਲ ਕੋਟ ਪੈਂਟ ਘਸੋੜੀ ਬਾਜੂਆਂ ਵਾਲੀ ਕੁਰਸੀ ਵਿੱਚ ਫਸਿਆ ਬੈਠਾ ਸੀ। ਪੱਗ ਲਾਹ ਕੇ ਉਸਨੇ ਆਪਣੇ ਮੂਹਰੇ ਮੇਜ਼ ਉੱਤੇ ਧਰ ਰੱਖੀ ਸੀ। ਉਸ ਦੀਆਂ ਲੱਤਾਂ ਮੇਜ਼ ਉੱਤੇ ਸਨ। ਜਦੋਂ ਹੀ ਅਜੀਤ ਅੰਦਰ ਵੜੀ, ਉਸਨੇ ਲੱਤਾਂ ਮੇਜ਼ ਉੱਤੋਂ ਥੱਲੇ ਕਰ ਲਈਆਂ ਤੇ ਸੂਤ ਜਿਹਾ ਹੋ ਕੇ ਬੈਠ ਗਿਆ। "ਪਾਲੀ, ਘਰ ਨਹੀਂ ਆਉਣਾ?" ਖੜ੍ਹੀ ਖੜੋਤੀ ਅਜੀਤ ਨੇ ਪੁੱਛਿਆ। "ਆਊਂਗਾ ਜੀਤੀ, ਜ਼ਰੂਰ ਆਊਂਗਾ।" ਅਜੀਤ ਨੂੰ ਮਹਿਸੂਸ ਹੋਇਆ ਜਿਵੇਂ ਹਰਪਾਲ ਦੀ ਜ਼ੁਬਾਨ ਥਿੜਕ ਰਹੀ ਹੋਵੇ। ਉਸ ਦੀਆਂ ਅੱਖਾਂ ਵਿੱਚ ਕੋਈ ਚਮਕ ਦਿਸਦੀ ਸੀ। ਉਸ ਦੀਆਂ ਗੱਲ੍ਹਾਂ ਉੱਤੇ ਲਾਲੀ ਸੀ। "ਚੱਲ ਫੇਰ ਆਵੇਂਗਾ ਕਦੋਂ? ਹੁਣੇ ਉੱਠ।" ਹਰਪਾਲ ਫਿਰ ਕੁਝ ਨਾ ਬੋਲਿਆ। ਉਵੇਂ ਜਿਵੇਂ ਬੈਠਾ ਰਿਹਾ। ਹਥੇਲੀ ਉੱਤੇ ਮੱਥਾ ਧਰ ਕੇ ਉਸਨੇ ਨੀਵੀਂ ਪਾ ਲਈ। ਦਵਿੰਦਰ ਨੇ ਖੜ੍ਹਾ ਹੋ ਕੇ ਅਜੀਤ ਨੂੰ ਕੁਰਸੀ ਦਿੱਤੀ, ਪਰ ਉਹ ਬੈਠੀ ਨਹੀਂ। ਦਵਿੰਦਰ ਦੇ ਥਿੜਕਦੇ ਪੈਰਾਂ ਵੱਲ ਝਾਕ ਅਜੀਤ ਨੂੰ ਹਰਖ ਜਿਹਾ ਆ ਗਿਆ। "ਤੂੰ ਬੈਠ ਤਾਂ ਸਹੀ ਇੱਕ ਮਿੰਟ।" ਹਰਪਾਲ ਨੇ ਅਜੀਤ ਨੂੰ ਮੁਰਚੇ ਤੋਂ ਮੱਲੋ-ਮੱਲੀ ਆਪਣੇ ਕੋਲ ਪਈ ਖਾਲੀ ਕੁਰਸੀ ਉੱਤੇ ਬਿਠਾ ਲਿਆ। ਉਹ ਇੱਕਦਮ ਚੰਗਿਆੜੇ ਵਾਂਗ ਭੜਕੀ। ਕੁਰਸੀ ਉੱਤੋਂ ਉੱਠੀ ਤੇ ਹਰਪਾਲ ਦੀ ਸੱਜੀ ਗੱਲ੍ਹ ਉੱਤੇ ਤਾੜ ਦੇ ਕੇ ਥੱਪੜ ਜੜ ਦਿੱਤਾ। "ਸ਼ਰਾਬ ਕਿਉਂ ਪੀਤੀ ਐ, ਉੱਲੂ?" ਡੌਲੇ ਤੋਂ ਫੜ ਕੇ ਅਜੀਤ ਨੂੰ ਦਵਿੰਦਰ ਨੇ ਪਰੇ ਕਰ ਦਿੱਤਾ। ਹਰਪਾਲ ਕੁਰਸੀ ਉੱਤੋਂ ਉੱਠਿਆ ਤੇ ਕੋਲ ਪਏ ਮੰਜੇ ਉੱਤੇ ਰੇਤੇ ਦੀ ਬੋਰੀ ਵਾਂਗ ਡਿੱਗ ਪਿਆ। ਸਰ੍ਹਾਣੇ ਵਿੱਚ ਮੂੰਹ ਦੇ ਕੇ ਰੋਣ ਲੱਗ ਪਿਆ। "ਤੂੰ ਚੱਲ ਜੀਤੀ, ਮੈਂ ਆਉਣਾ ਲੈ ਕੇ ਇਹਨੂੰ," ਦਵਿੰਦਰ ਨੇ ਆਖਿਆ। "ਵਿੰਦਰ, ਤੈਂ ਤਾਂ ਕੁਝ ਸੋਚਣਾ ਨਹੀਂ। ਸ਼ਰਮ ਤਾਂ ਨਹੀਂ ਆਈ ਸ਼ਰਾਬ ਪੀਂਦਿਆਂ ਨੂੰ? ਦੋਸਤ ਨੂੰ ਸਮਝਾਈਦਾ ਹੁੰਦਾ ਹੈ ਕਿ ਉਲਟੇ ਵਹਿਣਾਂ ਵਿੱਚ ਪਾ ਦੇਈਦਾ," ਕਹਿ ਕੇ ਅਜੀਤ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਕੁਝ ਚਿਰ ਉਹ ਉਵੇਂ ਜਿਵੇਂ ਖੜ੍ਹੀ ਅੱਖਾਂ ਪੂੰਝਦੀ ਰਹੀ। ਦਵਿੰਦਰ ਵੀ ਮਸੂਸਿਆ ਖੜ੍ਹਾ ਸੀ।
ਸਾਈਕਲ ਕਿੱਥੇ ਨੇ ਤੁਹਾਡੇ? ਅਜੀਤ ਨੇ ਦਵਿੰਦਰ ਤੋਂ ਪੁੱਛਿਆ। ਉੱਧਰ ਵਰਾਂਡੇ 'ਚ ਖੜ੍ਹੇ ਨੇ, ਦਵਿੰਦਰ ਨੇ ਜਵਾਬ ਦਿੱਤਾ। ਚੱਲ ਕੱਢ ਫਿਰ ਬਾਹਰ, ਛੱਡ ਕੇ ਆ ਸਾਨੂੰ। ਪੱਗ ਮੇਜ਼ ਉੱਤੋਂ ਚੁੱਕ ਕੇ ਅਜੀਤ ਨੇ ਹਰਪਾਲ ਦੇ ਸਿਰ ਉੱਤੇ ਧਰੀ। ਬਾਹੋਂ ਫੜ ਕੇ ਉਸ ਨੂੰ ਕਮਰੇ ਤੋਂ ਬਾਹਰ ਕੀਤਾ। ਸਾਈਕਲਾਂ ਉੱਤੇ ਚੜ੍ਹ ਕੇ ਤਿੰਨੇ ਜਣੇ ਮਾਡਲ ਟਾਊਨ ਆ ਵੜੇ। ਗੰਗੋ ਕਦੋਂ ਦੀ ਰੋਟੀ ਤਿਆਰ ਕਰੀ ਬੈਠੀ ਸੀ। ਅਜੀਤ ਨੇ ਰੋਟੀ ਪਾ ਕੇ ਦਿੱਤੀ। ਦਵਿੰਦਰ ਨੂੰ ਕਿਹਾ ਕਿ ਉਹ ਵੀ ਖਾ ਲਵੇ। ਆਪ ਉਹ ਬਾਥਰੂਮ ਵਿੱਚ ਚਲੀ ਗਈ। ਜਦ ਮੁੜ ਕੇ ਆਈ ਤਾਂ ਉਵੇਂ ਜਿਵੇਂ ਬੈਠੇ ਸਨ। ਸ਼ੁਰੂ ਨਹੀਂ ਕੀਤੀ ਹਾਲੇ? ਅਜੀਤ ਨੇ ਪੁੱਛਿਆ। ਤੂੰ ਵੀ ਖਾ ਸਾਡੇ ਨਾਲ, ਹਰਪਾਲ ਨੇ ਅਜੀਤ ਨੂੰ ਕਿਹਾ। ਖਾ ਲੂੰਗੀ ਆਪੇ ਮੈਂ, ਤੁਸੀਂ ਖਾਓ। ਨਹੀਂ ਜੀਤੀ, ਅਸੀਂ ਵੀ ਨਹੀਂ ਖਾਂਦੇ ਫਿਰ, ਹਰਪਾਲ ਜ਼ਿੱਦ ਚੜ੍ਹ ਬੈਠਾ। ਚੰਗਾ ਖਾਓ ਫਿਰ, ਮੈਂ ਵੀ ਖਾਂਦੀ ਹਾਂ। ਤਿੰਨੇ ਜਣੇ ਰੋਟੀ ਖਾ ਰਹੇ ਸਨ। ਅਜੀਤ ਕੋਈ ਕੋਈ ਬੁਰਕੀ ਮੂੰਹ ਵਿੱਚ ਪਾਉਂਦੀ। ਦਵਿੰਦਰ ਨੇ ਨੀਵੀਂ ਪਾ ਰੱਖੀ ਸੀ ਤੇ ਚੁੱਪ ਕੀਤਾ ਰੋਟੀ ਖਾ ਰਿਹਾ ਸੀ। ਹਰਪਾਲ ਰੋਟੀ ਖਾਂਦਾ ਹਿਚਕੀਆਂ ਬਹੁਤ ਲੈਂਦਾ। ਤਿੰਨਾਂ ਨੇ ਅੱਧ ਪਚੱਧ ਜਿਹੀ ਰੋਟੀ ਖਾਧੀ ਤੇ ਹੱਥ ਧੋ ਲਏ। ਘਰ ਨੂੰ ਜਾਣ ਲੱਗਿਆ ਦਵਿੰਦਰ ਅਜੀਤ ਦੇ ਕੰਨ ਵਿੱਚ ਪਤਾ ਨਹੀਂ ਕੀ ਕਹਿ ਗਿਆ। ਸੁਣ ਕੇ ਅਜੀਤ ਦਾ ਕਾਲਜਾ ਜਿਹਾ ਢੇਰੀ ਹੋ ਗਿਆ ਹੋਵੇ। ਭਾਂਡਾ ਟੀਂਡਾ ਸਾਂਭ ਕੇ ਗੰਗੋ ਪੈ ਗਈ। ਹਰਪਾਲ ਨੇ ਰਜਾਈ ਉੱਤੇ ਲੈ ਕੇ ਮੂੰਹ ਢੱਕ ਲਿਆ। ਅਜੀਤ ਨੇ ਆਪਣਾ ਬਿਸਤਰਾ ਵਿਛਾਇਆ ਤੇ ਕਮਰੇ ਦਾ ਅੰਦਰਲਾ ਕੁੰਡਾ ਲਾ ਕੇ ਜਿੰਦਾ ਲਾ ਦਿੱਤਾ। ਅੱਧੀ ਕੁ ਰਾਤ ਹਰਪਾਲ ਮਲਕੜੇ ਜਿਹੇ ਉੱਠਿਆ। ਕੁੰਡਾ ਟੋਹ ਕੇ ਦੇਖਿਆ, ਜਿੰਦਾ ਲੱਗਿਆ ਪਿਆ ਸੀ। ਟੇਬਲ ਲੈਂਪ ਜਗਾਉਂਦਾ ਤਾਂ ਅਜੀਤ ਨੂੰ ਜਾਗ ਆ ਜਾਣੀ ਸੀ। ਉਸ ਦੇ ਅੰਦਰੋਂ ਇੱਕ ਚੀਚੀ ਉੱਠੀ, ਇੱਕ ਖਿਝ, ਤੇ ਫਿਰ ਉਹ ਖਿਝ ਬੇਬਸੀ ਵਿੱਚ ਪਲਟ ਗਈ। ਚੁੱਪ ਕਰਕੇ ਉਹ ਰਜਾਈ ਵਿੱਚ ਆ ਵੜਿਆ। ਕੁਝ ਚਿਰ ਅੱਖਾਂ ਝਮਕਦਾ ਰਿਹਾ ਤੇ ਫਿਰ ਸੌਂ ਗਿਆ। ਤੜਕੇ ਗੰਗੋ ਚਾਹ ਲੈ ਕੇ ਆਈ। ਅਜੀਤ ਉੱਠ ਬੈਠੀ ਸੀ। ਹਰਪਾਲ ਅਜੇ ਮੰਜੇ ਵਿੱਚ ਸੀ। ਮੇਜ਼ ਉੱਤੇ ਚਾਹ ਧਰ ਕੇ ਗੰਗੋ ਚਲੀ ਗਈ। ਅਜੀਤ ਚਾਹ ਪੀ ਰਹੀ ਸੀ। ਹਰਪਾਲ ਚਾਹ ਪੀ ਰਿਹਾ ਸੀ। ਉਹ ਘੁੱਟ ਭਰਦਾ ਤੇ ਖੂੰਜੇ ਵਿੱਚ ਨਿਗਾਹ ਟਿਕਾ ਲੈਂਦਾ। ਉਹ ਘੁੱਟ ਭਰਦਾ ਤੇ ਟੇਬਲ ਲੈਂਪ ਵੱਲ ਧਿਆਨ ਲੈ ਜਾਂਦਾ। ਅਜੀਤ ਵੱਲ ਜਿਵੇਂ ਉਸ ਤੋਂ ਝਾਕਿਆ ਨਹੀਂ ਸੀ ਜਾਂਦਾ। ਉਸ ਦਿਨ ਵੀ ਹਰਪਾਲ ਕਾਲਜ ਨਾ ਗਿਆ, ਅਜੀਤ ਵੀ ਨਾ ਗਈ। ਜਿਸ ਦਿਨ ਗੰਗੋ ਤੇ ਅਜੀਤ ਦੀਵਾਲੀ ਦੇਖਣ ਦੌਲਤਪੁਰ ਨੂੰ ਚਲੀਆਂ ਗਈਆਂ ਸਨ, ਹਰਪਾਲ ਦਵਿੰਦਰ ਕੇ ਘਰ ਆ ਗਿਆ ਸੀ। ਉਸ ਦਿਨ ਤਾਂ ਉਹ ਦਵਿੰਦਰ ਨਾਲ ਕਾਲਜ ਵੀ ਚਲਿਆ ਗਿਆ ਸੀ, ਪਰ ਦੂਜੇ ਤੇ ਤੀਜੇ ਦਿਨ ਘਰੋਂ ਬਾਹਰ ਨਹੀਂ ਸੀ ਨਿਕਲਿਆ। ਦੂਜੇ ਦਿਨ ਤਾਂ ਦੀਵਾਲੀ ਸੀ, ਪਰ ਉਹਦੇ ਲਈ ਇਹ ਆਮ ਦਿਨਾਂ ਵਰਗਾ ਇੱਕ ਦਿਨ ਸੀ। ਦਵਿੰਦਰ ਦੇ ਬਾਪੂ ਜੀ ਤੇ ਬੀਜੀ ਜ਼ੋਰ ਲਾ ਹਟੇ। ਨਾ ਉਸਨੇ ਕੁਝ ਖਾਧਾ ਨਾ ਪੀਤਾ। ਉਸ ਦੀ ਇਹ ਹਾਲਤ ਦੇਖ ਕੇ ਦਵਿੰਦਰ ਦੀ ਦੀਵਾਲੀ ਵੀ ਮਾਰੀ ਗਈ। ਸਾਰਾ ਸਾਰਾ ਦਿਨ ਰਜਾਈ ਵਿੱਚ ਵੜਿਆ ਉਹ ਮੰਜੇ ਉੱਤੇ ਪਿਆ ਰਹਿੰਦਾ, ਪਤਾ ਨਹੀਂ ਕੀ ਕੀ ਸੋਚਦਾ। ਤੀਜੇ ਦਿਨ ਵੀ ਉਸਨੇ ਰੋਟੀ ਨਹੀਂ ਖਾਧੀ, ਨਾ ਤੜਕੇ ਨਾ ਆਥਣੇ। ਚਾਹ ਪੀ ਲਈ ਦੋਵੇਂ ਵਕਤੀਂ, ਬਸ ਇੱਕ ਕੱਪ। ਚੌਥੇ ਦਿਨ ਤੜਕੇ ਦੀ ਚਾਹ ਪੀਣ ਪਿੱਛੋਂ ਦਵਿੰਦਰ ਉਸਨੂੰ ਪੁੱਛਣ ਲੱਗਿਆ, ਪਾਲੀ ਯਾਰ, ਗੱਲ ਤਾਂ ਦੱਸ ਕੀ ਹੈ? ਇਉਂ ਤਾਂ ਮਰ ਜਾਏਂਗਾ ਤੂੰ। ਹੁਣ ਤਾਂ ਮਰ ਹੀ ਜਾਵਾਂ, ਵਿੰਦਰ ਤਾਂ ਵੀ ਠੀਕ ਹੈ। ਕਿਉਂ, ਐਡੀ ਵੀ ਕੀ ਗੱਲ, ਰੋਟੀ ਖਾਧੀ ਨੂੰ 2 ਦਿਨ ਹੋ ਗਏ।
ਤੂੰ ਮੂੰਹੋਂ ਤਾਂ ਫੁੱਟ ਕੁਛ।" ਹਰਪਾਲ ਚੁੱਪ ਕੀਤਾ ਰਿਹਾ, ਜਿਵੇਂ ਉਹ ਕੁਝ ਵੀ ਦੱਸਣਾ ਨਾ ਚਾਹੁੰਦਾ ਹੋਵੇ, ਜਿਵੇਂ ਉਹ ਦੱਸਣਾ ਤਾਂ ਬਹੁਤ ਕੁਝ ਚਾਹੁੰਦਾ ਹੋਵੇ, ਪਰ ਉਸ ਨੂੰ ਇੱਕ ਗੱਲ ਵੀ ਨਾ ਔੜਦੀ ਹੋਵੇ। ਦਵਿੰਦਰ ਨਹਾ ਕੇ ਜਦ ਕਮਰੇ ਵਿੱਚ ਆਇਆ, ਹਰਪਾਲ ਰੋ ਰਿਹਾ ਸੀ। ਬਹੁਤ ਜ਼ਿਆਦਾ ਮਜਬੂਰ ਕਰਨ ਉੱਤੇ ਹਰਪਾਲ ਨੇ ਦਵਿੰਦਰ ਨੂੰ ਦੱਸ ਦਿੱਤਾ ਕਿ ਉਹ ਕੁਲਵੰਤ ਕੌਰ ਦੇ ਪੇਟੋਂ ਨਹੀਂ ਜੰਮਿਆ ਹੋਇਆ, ਸਾਰੀ ਗੱਲ। ਦਵਿੰਦਰ ਸੁਣ ਕੇ ਸੁੰਨ ਹੋ ਗਿਆ। ਉਸ ਨੂੰ ਉਸ ਦੀ ਗੱਲ ਉੱਤੇ ਇਤਬਾਰ ਨਹੀਂ ਸੀ ਆ ਰਿਹਾ। ਉਹ ਤਿਆਰ ਹੋਇਆ ਤੇ ਚੁੱਪ ਚਪੀਤਾ ਹੀ ਕਾਲਜ ਚਲਿਆ ਗਿਆ। ਹਰਪਾਲ ਉਵੇਂ ਜਿਵੇਂ ਮੰਜੇ ਵਿੱਚ ਪਿਆ ਰਿਹਾ। ਦਵਿੰਦਰ ਕਾਲਜੋਂ ਆਇਆ। ਉਸ ਨੇ ਦੇਖਿਆ ਕਿ ਹਰਪਾਲ ਕੁਝ ਲਿਖ ਰਿਹਾ ਸੀ। ਦਵਿੰਦਰ ਨੂੰ ਦੇਣ ਸਾਰ ਉਸ ਨੂੰ ਲਿਖਣਾ ਬੰਦ ਕਰ ਦਿੱਤਾ ਤੇ ਕਾਗਜ਼ ਇੱਕ ਪਾਸੇ ਲੁਕੋ ਲਿਆ। ਦਵਿੰਦਰ ਨੇ ਇਸ ਬਾਰੇ ਉਸ ਨੂੰ ਕੁਝ ਨਾ ਪੁੱਛਿਆ। ਉਸ ਨੇ ਸਟੋਵ ਉੱਤੇ ਚਾਹ ਬਣਾਈ। ਚਾਹ ਦੇ ਨਾਲ ਡਬਲ ਰੋਟੀ ਦੇ 2 ਪੀਸ ਤੇ ਸੇਓ ਦਾ ਜਾਮ ਲਾ ਕੇ ਮੱਲੋ-ਮੱਲੀ ਹਰਪਾਲ ਨੂੰ ਖਵਾ ਦਿੱਤੇ। ਆਥਣ ਦੀ ਰੋਟੀ ਵੀ ਦਵਿੰਦਰ ਤੋਂ ਖਹਿੜਾ ਛੁਡਾਉਣ ਲਈ ਹਰਪਾਲ ਨੇ ਸੰਘੋਂ ਥੱਲੇ ਉਤਾਰ ਲਈ। ਅਗਲੇ ਦਿਨ ਦਵਿੰਦਰ ਨੇ ਬਥੇਰਾ ਜ਼ੋਰ ਲਾਇਆ ਤਾਂ ਹਰਪਾਲ ਕਾਲਜ ਨਾ ਗਿਆ। ਉਸ ਦਿਨ ਅਜੀਤ ਕਾਲਜ ਆਈ ਸੀ। ਉਸ ਦਿਨ ਜਦ ਉਹ ਕਾਲਜੋਂ ਘਰ ਆਇਆ ਤਾਂ ਹਰਪਾਲ ਘਰ ਨਹੀਂ ਸੀ। ਉਸ ਦਾ ਬਾਪੂ ਜੀ ਤੇ ਬੇਜੀ ਉਸੇ ਦਿਨ ਭਦੌੜ ਨੂੰ ਗਏ ਸਨ। ਮੇਜ਼ ਉੱਤੇ ਇੱਕ ਚਿੱਠੀ ਪਈ ਸੀ। ਲਿਖਿਆ ਸੀ, "ਵਿੰਦਰ, ਮੈਂ ਜਾ ਰਿਹਾ ਹਾਂ, ਪਤਾ ਨਹੀਂ ਕਿੱਥੇ।" ਚਿੱਠੀ ਪੜ੍ਹਨ ਸਾਰ ਦਵਿੰਦਰ ਨੂੰ ਹੱਥਾਂ ਪੈਰਾਂ ਦੀ ਪੈ ਗਈ। ਉਹ ਖੜ੍ਹਾ ਖੜੋਤਾ ਉਨੀ ਪੈਰੀਂ ਘਰ ਦੇ ਬੂਹੇ ਉੱਤੇ ਗਿਆ। ਬੂਹੇ ਦੇ ਸੱਜੇ ਪਾਸੇ ਚਾਹ ਵਾਲੀ ਦੁਕਾਨ ਉੱਤੇ ਬੈਠੇ ਵਲੈਤੀ ਰਾਮ ਨੇ ਦੱਸਿਆ ਕਿ ਹਰਪਾਲ ਹੁਣੇ ਇੱਧਰ ਰੇਲ ਦੀ ਪਟੜੀ ਚੜ੍ਹਿਆ ਹੈ। ਵਲੈਤੀ ਰਾਮ ਹਰਪਾਲ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਇਹ ਵੀ ਦੱਸਿਆ ਕਿ ਉਸ ਦੀਆਂ ਅੱਖਾਂ ਵਿੱਚ ਲਾਲੀ ਸੀ, ਜਿਵੇਂ ਰੋਂਦਾ ਹਟਿਆ ਹੋਵੇ ਜਾਂ ਜਿਵੇਂ ਸ਼ਰਾਬ ਪੀਤੀ ਹੁੰਦੀ ਹੈ। ਦਵਿੰਦਰ ਨੇ ਵਾਪਸ ਅੰਦਰ ਆ ਕੇ ਸਾਈਕਲ ਚੁੱਕਿਆ ਤੇ ਬੇਥਾਹਾ ਭਜਾ ਲਿਆ। ਹਰਪਾਲ ਗੱਡੀ ਦੀ ਲੀਹ ਕੋਲ ਖੜ੍ਹਾ ਸੀ, ਚੁੱਪਚਾਪ। ਦਵਿੰਦਰ ਨੇ ਉਸ ਨੂੰ ਬਾਹੋਂ ਜਾ ਫੜਿਆ। ਉਧਰੋਂ ਗੱਡੀ ਕੂਕਾਂ ਮਾਰਦੀ ਆ ਰਹੀ ਸੀ। ਹਰਪਾਲ ਨੇ ਬਾਂਹ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਦਵਿੰਦਰ ਨੇ ਉਸ ਨੂੰ ਜੱਫਾ ਪਾ ਕੇ ਰੇਲ ਦੀ ਪਟੜੀ ਤੋਂ ਪਰ੍ਹਾਂ ਹੱਕਾਂ ਵਿੱਚ ਸੁੱਟ ਲਿਆ। ਗੱਡੀ ਲੰਘੀ ਤਾਂ ਸਾਈਕਲ ਉੱਤੇ ਆਪਣੇ ਮੂਹਰੇ ਬਿਠਾ ਕੇ ਘਰ ਨੂੰ ਲੈ ਆਇਆ। ਹਰਪਾਲ ਘਬਰਾਇਆ ਹੋਇਆ ਸੀ, ਜਿਵੇਂ ਉਸਨੇ ਕੋਈ ਬੰਦਾ ਮਾਰ ਦਿੱਤਾ ਹੋਵੇ। ਕਮਰੇ ਵਿੱਚੋਂ ਸ਼ਰਾਬ ਦਾ ਮੁਸ਼ਕ ਆ ਰਿਹਾ ਸੀ। ਮੰਜੇ ਥੱਲੇ ਬੋਤਲ ਪਈ ਸੀ, ਜਿਸ ਵਿੱਚ ਅੱਧੀਏ ਤੋਂ ਥੋੜ੍ਹੀ ਜਿਹੀ ਘੱਟ ਸ਼ਰਾਬ ਸੀ। ਕੁਝ ਚਿਰ ਉਹ ਦੋਵੇਂ ਚੁੱਪਚਾਪ ਬੈਠੇ ਰਹੇ। "ਪਾਲੀ, ਤੂੰ ਸਮਝਦਾ ਹੈ ਦੁਨੀਆ 'ਚ ਤੇਰਾ ਕੋਈ ਨਹੀਂ?" ਆਰਾਮ ਕੁਰਸੀ ਉੱਤੇ ਬੈਠੇ ਹਰਪਾਲ ਨੇ ਅੱਖਾਂ ਉਤਾਂਹ ਚੁੱਕੀਆਂ, ਬੋਲਿਆ ਕੁਝ ਨਾ। "ਤੇਰੀ ਦੋਸਤਾਂ ਵਰਗੀ ਭੈਣ ਜੀਤੀ ਤੇ ਮੈਂ ਇਸ ਦੁਨੀਆ 'ਚ ਤੇਰੇ ਕੁਛ ਤਾਂ ਹੈਗੇ ਆਂ।
ਮਾਂ ਜਿਸ ਨੇ ਤੈਨੂੰ ਪਾਲਿਆ, ਕੁਝ ਤਾਂ ਤੇਰੀ ਲੱਗਦੀ ਐ। ਤੂੰ ਸਾਡੇ ਕੰਨੀ ਦੇਖ, ਸਾਡਾ ਕੀ ਬਣੂ? ਹਰਪਾਲ ਕੁਝ ਨਾ ਬੋਲਿਆ। ਕੁਰਸੀ ਉੱਤੋਂ ਉੱਠ ਕੇ ਮੰਜੇ ਉੱਤੇ ਪੈ ਗਿਆ, ਸਣੇ ਕੋਟ ਪੈਂਟ। ਕੁਝ ਚਿਰ ਬਾਅਦ ਉਸਨੇ ਅੱਖਾਂ ਬੰਦ ਕਰ ਲਈਆਂ। ਦਵਿੰਦਰ ਕੁਰਸੀ ਉੱਤੇ ਬੈਠਾ ਪੰਜਾਬੀ ਦਾ ਇੱਕ ਮਾਸਕ ਪੱਤਰ ਫਰੋਲਦਾ ਰਿਹਾ। ਇਵੇਂ ਜਿਵੇਂ 2 ਘੰਟੇ ਲੰਘ ਗਏ। ਦਵਿੰਦਰ ਨੇ ਸਟੋਵ ਉੱਤੇ ਚਾਹ ਬਣਾਈ, ਆਪ ਪੀਤੀ ਤੇ ਹਰਪਾਲ ਨੂੰ ਉਠਾ ਕੇ ਇੱਕ ਪਿਆਲੀ ਪਿਆ ਦਿੱਤੀ। ਉਹ ਫਿਰ ਚੁੱਪ ਜੇ ਬੈਠੇ ਰਹੇ। ਕਾਫੀ ਦੇਰ ਤੱਕ ਬੈਠੇ ਰਹੇ। ਦਿਨ ਛਿਪਣ ਵਾਲਾ ਹੋਇਆ ਤਾਂ ਇੱਕ ਝਟਕੇ ਜਿਹੇ ਨਾਲ ਹਰਪਾਲ ਮੰਜੇ ਉੱਤੋਂ ਉੱਠਿਆ। ਗਲਾਸ ਵਿੱਚ ਉਸਨੇ ਸ਼ਰਾਬ ਪਾਈ ਤੇ ਉਸ ਵਿੱਚ ਪਾਣੀ ਦੀ ਇੱਕ ਉਂਜਲ ਪਾ ਕੇ ਗਟ-ਗਟ ਪੀ ਗਿਆ। ਦਵਿੰਦਰ ਉਸ ਵੱਲ ਚੁੱਪ ਕੀਤਾ ਦੇਖਦਾ ਰਿਹਾ। ਇੱਕ ਪੈਗ ਹਰਪਾਲ ਨੇ ਹੋਰ ਪਾਇਆ। ਦਵਿੰਦਰ ਦੇ ਹੱਥ ਫੜਾ ਕੇ ਉਹ ਇੰਨਾ ਜ਼ੋਰ ਦੀ ਕੜਕਿਆ ਕਿ ਦਵਿੰਦਰ ਦੇ ਕੰਨਾਂ ਦੇ ਪਰਦੇ ਪਾਟਣ ਵਾਲੇ ਹੋ ਗਏ। ਲੈ ਫੜ, ਪੀ ਜਾ ਸਾਰੀ। ਉਸਨੇ ਇੰਨਾ ਉੱਚੀ ਆਖਿਆ ਸੀ ਜਿਵੇਂ ਇਹ ਸ਼ਬਦ ਕਹਿ ਕੇ ਉਹ ਆਪ ਵੀ ਕੰਬ ਗਿਆ ਹੋਵੇ। ਦਵਿੰਦਰ ਨੂੰ ਇਹ ਸੋਚਣ ਦਾ ਮੌਕਾ ਹੀ ਨਾ ਮਿਲਿਆ ਕਿ ਪੀਵੇ ਜਾਂ ਨਾ ਪੀਵੇ। ਸ਼ਰਾਬ ਦਵਿੰਦਰ ਨੇ ਆਪਣੀ ਜ਼ਿੰਦਗੀ ਵਿੱਚ ਪਹਿਲਾਂ ਸਿਰਫ 2 ਵਾਰ ਪੀਤੀ ਸੀ। ਹਰਪਾਲ ਦੀ ਕੜਕਵੀਂ ਆਵਾਜ਼ ਸੁਣ ਕੇ ਉਸਨੇ ਗਲਾਸ ਮੂੰਹ ਨੂੰ ਲਾ ਲਿਆ। ਇੱਕ ਇੱਕ ਪੈਗ ਹੋਰ ਪੀ ਕੇ ਉਹ ਬੈਠੇ ਹੀ ਸਨ ਕਿ ਅਜੀਤ ਆ ਗਈ। 2 ਦਿਨ ਹੋਰ ਹਰਪਾਲ ਗੁੰਮਸੁੰਮ ਰਿਹਾ। ਉਹ ਕਾਲਜ ਨਹੀਂ ਗਿਆ, ਅਜੀਤ ਵੀ ਨਹੀਂ ਗਈ। ਤੀਜੇ ਦਿਨ ਦਵਿੰਦਰ ਘਰ ਆ ਕੇ ਉਹਨਾਂ ਦੋਵਾਂ ਨੂੰ ਕਾਲਜ ਲੈ ਗਿਆ। ਦਸੰਬਰ ਦੀਆਂ ਛੁੱਟੀਆਂ ਹੋਣ ਵਿੱਚ 2 ਦਿਨ ਰਹਿੰਦੇ ਸਨ ਕਿ ਦੌਲਤਪੁਰ ਤੋਂ ਚਿੱਠੀ ਆ ਗਈ। ਲਿਖਿਆ ਸੀ, ਅਜੀਤ ਤੇ ਹਰਪਾਲ ਜ਼ਰੂਰ ਹੀ ਛੁੱਟੀਆਂ ਵਿੱਚ ਪਿੰਡ ਆ ਜਾਣ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।